ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਖੜੇ ਆ ਪਿੰਡ ਸੈਦੇ ਕੇ ਮੋਹਨ, ਇਹ ਐਫ ਐਫ ਰੋਡ ਜੋ ਕਿ ਫਿਰੋਜ਼ਪੁਰ ਤੋਂ ਲੈ ਕੇ ਫਾਜ਼ਿਲਕਾ ਦੇ ਵਿੱਚ ਇੱਕ ਪਿੰਡ ਹੈ ਸੈਦੇ ਕੇ ਮੋਹਨ, ਜਿੱਥੇ ਕਿ ਇਹ ਰੁੱਖ ਡਿੱਗਿਆ ਹੋਇਆ। ਇਹ ਤੋਂ ਪਹਿਲਾਂ ਕਿਸੇ ਨੇ ਚੱਕਿਆ, ਦਿਨੇ ਦੇਖਿਆ ਕਿਸੇ ਨੇ ਚੱਕਿਆ। ਹੁਣ ਦੋ ਤਿੰਨ ਮੁੰਡੇ ਇਹਦੇ 'ਚ ਵੱਜੇ ਆ। ਮੇਰੇ ਪਿੰਡ ਦੇ ਜੋ ਕਿ ਯੰਗ ਮੁੰਡੇ ਪਿੰਡ ਸੈਦੇ ਕੇ ਮੋਹਨ ਦੇ ਗਰੁੱਪ 'ਚ ਪਾਉਣ ਨਾਲ ਉਪਰਾਲਾ ਕਰਦੇ ਹੋਏ ਹੁਣ ਇਹ ਆਪਾਂ ਇਹ ਰੁੱਖ ਵੱਢ ਕੇ, ਰੁੱਖ ਦੇ ਕੁਝ ਜੋ ਟਾਹਣ ਵੱਢ ਕੇ ਇੱਕ ਸਾਈਡ ਤੇ ਕਰ ਦਿਆਂਗੇ, ਕਿਉਂ ਕਿਸੇ ਦੀ ਜਾਨ ਨਾ ਜਾ ਸਕੇ।
ਦੋ ਰਹਿ ਗਏ ਨੇ, ਉੱਪਰ ਵੱਢਿਆ ਦੋ।
ਇਹ ਪਿੰਡ ਸੈਦੇ ਕੇ ਮੋਹਨ, ਜਿਹੜਾ ਵੀ ਲੰਘਦਾ ਇਹਦੇ ਨਾਲ ਟਕਰਾ ਕੇ ਲੰਘਦਾ, ਜੋ ਕਿ ਇਹ ਰੁੱਖ ਅੱਧੀ ਨਾਲ ਜਾ ਸੜਕ ਦੇ ਉੱਪਰ ਆਇਆ ਪਿਆ। ਇਹ ਮੇਰੇ ਪਿੰਡ ਸੈਦੇ ਕੇ ਮੋਹਨ ਦੇ ਯੰਗ ਮੁੰਡੇ ਜੋ ਕਿ ਪਹੁੰਚ ਚੁੱਕੇ ਨੇ। ਆਪਾਂ ਜੋ ਕਿ ਡੇਰਾ ਸੱਚਾ ਸੌਦਾ ਦੇ ਨਾਲ ਸੰਬੰਧ ਰੱਖੀਦਾ, ਇਹ ਵੇਖ ਕੇ ਯਾਰ ਆਪਣੇ ਕੋਲ ਜਰਿਆ ਨਹੀਂ ਗਿਆ। ਮੈਂ ਆਪਣੇ ਪਿੰਡ ਦੇ ਗਰੁੱਪ ਵਿੱਚ ਜੋ ਕਿ ਮੈਸੇਜ ਪਾਇਆ, ਮੇਰੇ ਪਿੰਡ ਦੇ ਮੁੰਡੇ ਜੋ ਕਿ ਯੰਗ ਇਹ ਉਪਰਾਲੇ ਨੂੰ ਬਹੁਤ ਚੰਗੇ ਆ। ਇਹ ਉਸ ਵੇਲੇ ਮੈਸੇਜ ਵੇਖ ਕੇ ਤੁਰੰਤ ਪਹੁੰਚੇ ਆ, ਜੋ ਕਿ ਹੁਣ ਰੁੱਖ ਦੀ ਜੋ ਕਿ ਕਟਾਈ ਕਰ ਰਹੇ ਆ।
ਬਣਾਈ ਆ ਰਹੀ।
ਇਹ ਮੁੰਡੇ ਮੇਰੇ ਪਿੰਡ ਸੈਦੇ ਕੇ ਮੋਹਨ ਦੇ ਬਹੁਤ ਵਧੀਆ ਉਪਰਾਲਾ ਕਰਦੇ ਹੋਏ।
ਮੈਂ
ਬਾਈ ਜੀ, ਹੁਣ ਸੜਕ ਦਾ ਕੋਈ ਵਾਲੀ ਵਾਰਸ ਹੈ ਨਹੀਂਗਾ, ਕੋਈ ਇਹਨੂੰ ਸੰਭਾਲਦਾ ਨਹੀਂਗਾ, ਕਿਉਂ ਪਹਿਲਾਂ ਟੂਲ ਟੈਕਸ ਲੱਗਦਾ ਸੀਗਾ ਤੇ ਇਹਦੀ ਦੇਖਭਾਲ ਹੁੰਦੀ ਰਹਿੰਦੀ ਸੀਗੀ। ਹੁਣ ਕਾਫੀ ਟਾਈਮ ਤੋਂ ਕੋਈ ਇਹਦੀ ਦੇਖਭਾਲ ਨਹੀਂ ਹੁੰਦੀ। ਸਾਈਡ ਤੇ ਕਰੋ ਯਾਰ,
ਰਹਿਣ ਤੋਂ ਕਰੋ, ਜ਼ਿਆਦਾ ਅਗਣ ਹੈ।
ਕਰ ਲਓ ਕਰ ਲਓ। ਜਿਹੜਾ ਲੰਘਦਾ ਬਿਲਕੁਲ ਖਹਿ ਕੇ ਲੰਘਦਾ ਇਹਦੇ ਨਾਲੋਂ, ਕਿਉਂ ਰਾਤ ਨੂੰ ਬਿਲਕੁਲ ਪਤਾ ਨਹੀਂ ਲੱਗਦਾ, ਅੱਗੋਂ ਲਾਈਟਾਂ ਪੈਂਦੀਆਂ। ਵੱਢ ਦੋ ਵੱਢ ਦੋ ਯਾਰ,
ਪਰਲੇ ਪਾਸੇ ਵੱਢਣ ਵਾਲੇ ਨੇ, ਵਿਚਾਲੇ ਵਾਲ ਵੱਢਿਆ।
ਉਹ ਜਿਹੜੇ ਵੱਡੇ ਪਰ ਛੇਤੀ
ਇੱਕ ਵਾਰੀ ਆ ਰੋਡ ਤੋਂ ਕਰ
ਕਿਉਂ ਰਾਤ ਨੂੰ ਬਿਲਕੁਲ ਪਤਾ ਨਹੀਂ ਲੱਗਦਾ।
ਆ ਵੱਢਿਆ ਤਾਂ ਥੱਲੇ ਵਾਲਾ, ਥੱਲੇ ਵਾਲਾ
ਆਪਾਂ ਨਹੀਂ ਚਾਹੁੰਦੇ ਯਾਰ ਕਿਸੇ ਮਾਈ ਦੇ ਲਾਲ ਦੀ ਜੋ ਕਿ ਜਾਨ ਜਾਏ। ਇਹ ਤੋਂ ਪਹਿਲਾਂ ਦੋ ਵੱਜੇ ਆ, ਚਲੋ ਮਾਲਕ ਦੀ ਕਿਰਪਾ ਨਾਲ ਬਚਤ ਰਹੀ ਆ।
ਵੱਢਣ ਵਾਲੇ ਆ ਥੱਲੇ ਪਿਆ ਉਹ ਥੱਲੜਾ।
ਉਹ ਫਿਰ ਆਰੀ ਨਾਲ ਫਿਰ ਵੱਢੀ ਆ, ਥੱਲੋਂ ਵੱਢੀ ਫਿਰ।
ਚੱਲ ਹੁਣ ਉਹ ਜਿਹੜੇ ਹਾਲਾਤ ਰਹਿ ਗਿਆ ਇੱਥੇ।
ਕੋਈ ਨੀ ਕੋਈ ਨੀ, ਰਮਾਨ ਨਾਲ ਵੱਢ ਲਓ, ਕੋਈ ਗੱਲ ਨੀ, ਵੱਢੇ ਜਾਣਗੇ ਸਾਰੇ। ਹਾਂ, ਇੱਕ ਦੋ ਆ ਵੱਢ ਕੇ ਯਾਰ ਆਪਾਂ ਸਾਈਡ ਤੇ ਕਰਕੇ ਤੇ ਯਾਰ ਕਿਸੇ ਦੀ ਜਾਨ ਨਾ ਜਾਵੇ ਯਾਰ। ਇਹ ਉਪਰਾਲਾ ਆਪਾਂ ਜਿਹੜਾ ਕਰਦੇ ਪਏ ਨਾ, ਬੜਾ ਵਧੀਆ ਉਪਰਾਲਾ ਹੈ।
ਨਹੀਂ, ਉਹ ਫਿਰ ਵੱਡੀ ਆ ਰਹੀ।
ਇੱਧਰ ਆ ਜਾਓ ਬੰਦੇ, ਥੱਲੇ ਆ ਜਾਓ,
ਸਾਡੀ ਸਾਈਡ ਆ ਯਾਰ, ਰੋਡ ਉੱਪਰ ਨਾ ਖੜੋ ਯਾਰ, ਐਨ ਰਾਤ ਨੂੰ ਪਤਾ ਨੀ ਲੱਗਦਾ।
ਥੱਲੇ ਆ ਜਾਓ ਤਾਂ।
ਇਹ ਮੇਰੇ ਪਿੰਡ ਦੇ ਮੁੰਡੇ ਕਰਨ ਜੀ ਤੇ ਇਧਰ ਮੂੰਹ ਕਰਿਓ ਯਾਰ, ਰੁਬੇ ਇਹ ਰੁਬਾ ਜੀ ਤੇ ਇੱਕ ਉਹ ਤਿੰਨ ਚਾਰ ਮੁੰਡੇ ਜੋ ਕਿ ਉਪਰਾਲਾ ਕਰ ਰਹੇ ਆ। ਇਹ ਪਿੰਡ ਸੈਦੇ ਕੀ ਮੋਹਨ ਦਾ ਸਾਡੇ ਪਿੰਡ ਦਾ ਜੋ ਕਿ ਗਰੁੱਪ ਬਣਿਆ, ਉਹਦੇ 'ਚ ਮੈਸੇਜ ਪਾਇਆ ਸੀਗਾ, ਇਹ ਮੁੰਡੇ ਤੁਰੰਤ ਪਹੁੰਚੇ ਆ।
ਖੜਾ ਖੜਾ ਵੱਢ ਲੈ ਇਹਨੂੰ।
ਇਹ ਦੂਜਾ ਕਰ ਵੱਢਿਆ।
ਵੱਢਿਆ ਗਿਆ, ਵੱਢਿਆ ਪਿਆ।
ਫਿੱਟ ਕਰ
ਧਿਆਨ ਨਾਲ, ਧਿਆਨ ਨਾਲ, ਮਾੜਾ ਸਾਈਡ ਤੋਂ ਹੋਇਓ ਯਾਰ, ਗੱਡੀ ਆ ਗਈ।
ਗੱਡੀ ਗੱਡੀ ਲੰਘ ਲੈਂਦੇ।
ਵੀਰੇ ਮਾੜਾ ਇੱਧਰ ਨੂੰ ਹੋਇਓ ਯਾਰ, ਪਤਾ ਨਹੀਂ ਲੱਗਦਾ ਰਾਤ ਨੂੰ। ਇੱਧਰ ਹੋਇਓ ਮਾੜਾ ਜਿਹਾ, ਥੱਲੇ ਹੋਇਓ ਯਾਰ, ਰਾਤ ਨੂੰ ਪਤਾ ਨੀ ਲੱਗਦਾ। ਅੱਧੀ ਸੜਕ ਤੇ ਤਾਂ ਪਏ ਰੁੱਖ ਪਹੁੰਚਿਆ ਪਿਆ ਤੇ ਇਹ ਕੱਲ ਹਨੇਰ ਆਣ ਕਰਕੇ ਜੋ ਕਿ ਇਹ ਰੁੱਖ ਗਿਰ ਗਿਆ ਸੀਗਾ। ਸ਼ਾਹ ਯਾਰ ਖਿੱਚੋ।
ਉਹ ਕੰਡੇ ਹੀ ਹੈਗੇ ਨਾ, ਹੱਥ ਵੀ ਨਹੀਂ ਪੈਂਦੇ ਯਾਰ।
ਰਮਾਨ ਰਮਾਨ ਰਮਾਨ, ਕੰਡੇ ਹੀ ਬਹੁਤ ਨਾ, ਧਿਆਨ ਨਾਲ ਯਾਰ, ਜਦੋਂ ਕੋਈ ਚੀਜ਼ ਆਉਂਦੀ ਨਾ ਮਾੜਾ ਸਾਈਡ ਤੇ ਹੋ ਗਏ ਕਰੋ, ਕੋਈ ਗੱਲ ਰੋਕ ਕੇ ਕਰ ਲੈਨੇ ਕਿ ਰੋਕੇ ਮਾੜਾ। ਉਰੋ ਇੱਧਰ ਹੋਇਆ ਵੀਰੂ, ਰਾਤ ਨੂੰ ਪਤਾ ਨਹੀਂ ਲੱਗਦਾ।
ਇਹ ਲੰਘ ਲੈਣ ਦੋ, ਲੰਘ ਲੈਣ ਦੇ, ਲੰਘ ਲੈਣ। ਉਹ ਕਰ ਇੱਧਰ ਵੀ ਬਣੀ ਆ। ਉਹ ਉਹ ਉੱਪਰ ਵੀ ਜਾ ਕੇ ਇੱਕ ਦਿਨ ਫੜ ਆ ਲਾ ਮੈਂ ਉਹ ਪਰਲੀ ਸਾਈਡ ਜਾਂਦਾ।
ਲਓ ਜੀ, ਇਹ ਸੈਦੇ ਕੀ ਦੇ ਉਪਰਾਲੇ ਨਾਲ ਜੋ ਕਿ ਰੁੱਖ ਜੋ ਅੱਧੀ ਸੜਕ ਦੇ ਉੱਪਰ ਮੱਲਿਆ ਸੀਗਾ, ਤਿੰਨ ਚਾਰ ਮੁੰਡੇ ਵੱਜੇ ਆ ਇਹਦੇ ਚ ਰਾਤ ਨੂੰ।
ਕੀ ਤੂੰ ਕੀ ਬਣਾ
ਇਹ ਮੇਰੇ ਪਿੰਡ ਸੈਦੇ ਕੀ ਮੋਹਨ ਦੇ ਮੁੰਡੇ, ਯੰਗ ਮੁੰਡੇ, ਇਹ ਬਾਈ ਸ਼ੇਖਰ ਜੀ ਤੇ ਹੋਰ ਮੁੰਡੇ ਆ ਪਪਨੇਜਾ ਜੀ, ਇਹ ਮੁੰਡਾ ਜੀ।
ਰੋਡ ਹੁਣ ਕਲੀਅਰ ਹੋ ਗਿਆ। ਕਿਹੜਾ?
ਇਹ ਮੁੰਡਿਆਂ ਦੀ ਜੋ ਕਿ ਮਿਹਨਤ ਸਦਕਾ ਮੁੰਡੇ ਨੇ ਬਹੁਤ ਯਾਰ ਆਰੀ ਚਲਾਈ ਏ। ਇਹਨਾਂ ਦੀ ਮਿਹਨਤ ਸਦਕਾ ਜੋ ਕਿ ਇਹ ਰੁੱਖ ਜੋ ਕਿ ਜਿਹੜਾ ਸੜਕ ਦੇ ਉੱਪਰ ਡਿੱਗਿਆ ਸੀਗਾ, ਉਹ ਬਿਲਕੁਲ ਰੋਡ ਕਲੀਅਰ ਕਰਤਾ ਮੁੰਡਿਆਂ ਨੇ।
ਰੋਡ
ਇਹ ਬੜੀ ਵੱਡੀ ਮਿਹਨਤ ਯਾਰ, ਇਹ ਬੜੀ ਵੱਡੀ ਸੇਵਾ ਹੈ।
ਤਾਂ ਤਾਂ ਸਤਿਗੁਰੂ
ਤੇਰਾ ਹੀ ਆਸਰਾ। ਇਹ ਯਾਰ ਮੇਰੇ ਪਿੰਡ ਦੇ ਯਾਰ ਮੁੰਡੇ ਨੌਜਵਾਨ।
ਕੂ ਵੱਢ ਰਹੀ ਹੈ। ਘਰ ਦੇ ਭੈਣ ਚੋਦ ਜੋਸ਼ ਆ ਗਿਆ ਯਾਰ, ਪੈਗ ਲੱਗੇ ਨੇ ਕਾਰ ਤੇ ਆ। ਉਹ ਬਸ ਲੋੜ ਨਹੀਂ ਕਹੂੰ ਦੇ ਰਿਹਾ ਵੀ ਕੋ ਆ ਆ ਆ। Go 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 go.
ਠੀਕ ਹੈ ਬਾਈ ਜੀ, ਕੀ ਕਹਿਣਾ ਚਾਹੁੰਦੇ?
ਧੰਨਵਾਦ ਜੀ।
ਠੀਕ ਹੈ ਜੀ। ਇਹ ਪਿੰਡ ਦੇ ਮੁੰਡਿਆਂ ਦੀ ਮਿਹਨਤ ਸਦਕਾ ਜੀ ਜੋ ਕਿ ਰੋਡ ਕਲੀਅਰ ਕਰਤਾ ਹੈ।
Good bless.
ਆ ਮੇਰੇ ਵੀਰ ਜੀ ਰਿੰਪੂ ਜੀ ਕੀ ਕਹਿ ਰਹੇ ਕਹਿ ਰਹੇ
Good bless you doctor ਸਾਹਿਬ ਨੂੰ।
ਵਧੀਆ ਹੋ ਗਿਆ।
ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਹੈ ਜੀ।